ਅਸੀਂ ਕਿਵਰੇ ਸ਼ਰਮਾ ਜਨ ਨੇ ਕਿ ਯਾਰਾ ਕੰਮ ਕਰਨ ਲੱਗੇ ਲੱਗੂ ਕਾ ਜਿਹੜਾ ਮੈਂ ਖੁਦਕੁਬਾਈ ਚ ਕਰਨ ਗਿਆ ਉਹ ਕਦੇ ਤੇ ਦੱਸਣਾ ਲੋਕਾਂ ਨੂੰ ਕਿ ਖੁਦਕੁਬਾਈ ਕਰਨ ਦੇ। ਸੋ ਉਹਨਾਂ ਦਾ ਬਾਕੀ ਪਾਰਟੀ ਨਾਲ ਉਹਨਾਂ ਸੋ ਬਿਲਕੁਲ ਅਲੱਗ ਹੈ। ਉਹ ਕਹਿੰਦੇ ਕਿ ਕੱਲੇ ਕੱਲੇ ਬੰਦੇ ਇੱਕ ਨਾ ਇੱਕ ਟੱਚ ਹੈਗੇ ਆ ਸਾਡੇ ਭਜਪੀ ਵਾਲੇ ਕਹਿ ਰਹੇ ਨੇ ਤੇ ਸਾਡੇ ਕੱਲੇ ਕੱਲੇ ਬੰਦੇ ਬਿਲਕੁਲ ਇਸ ਤਰ੍ਹਾਂ ਹੁੰਦਾ ਕਿ ਉਹਨੂੰ ਟੈਲੀਫੋਨ ਕਿਸੇ ਨੂੰ ਕਰ ਲੈਣਾ ਤੇ ਕੋਈ ਟੱਚ ਨਹੀਂ ਨਾ ਹੁੰਦਾ। ਐਸੇ ਹੁੰਦਾ ਅਗਲੇ ਬੰਦਾ ਕਿ ਹਾਂ ਜੀ ਮੈਂ ਤੁਹਾਡੇ ਨਾਲ ਇੰਟਰਸਟਡ ਹਾਂ ਤੇਰੀ ਟੱਚ ਵਾਲੀ ਗੱਲ ਤੇ ਇਸ ਕਰਕੇ ਸਾਰੀ ਦੁਨੀਆ ਸਾਰੀ ਮਿਲਦੀ-ਗਿਲਦੀ ਐ ਅਸੀਂ ਹੁਣ ਜਦੋਂ ਵਿਧ ਹੱਸੇ ਮੁਖੌਲ ਚ ਕਈ ਗੱਲਾਂ ਹੁੰਦੀਆਂ ਪਰ ਇਹ ਵੀ ਮਤਲਬ ਕਿ ਤੁਸੀਂ ਸਾਰਿਆਂ ਨੇ ਟੱਚ ਹੈ ਗਿਆ ਕੋਈ ਕੋਈ ਕੋਲ ਆ ਰਿਹਾ ਵੀ ਜਿਹੜੀ ਬੋਲ ਕੋਈ ਬੀਜੇ ਵੀ ਉਹ ਕੋਲ ਆ ਨਹੀਂ ਮੈਨੂੰ ਕਦੇ ਫੋਨ ਨਹੀਂ ਆਇਆ ਡਾਰਪਾਇਸਾ ਨਹੀਂ ਨਹੀਂ ਮੈਨੂੰ ਕੋਈ ਫੋਨ ਨਹੀਂ ਆਇਆ ਲੇਕਿਨ ਪਰਸੋਂ ਚੌਂਜ ਮੈਂ ਆਉਂਦਾ ਮੇਰੇ ਪੀਏ ਕੋ ਮੇਰਾ ਫੋਨ ਸੀਗਾ ਤੇ ਇੱਕ ਬੰਦਾ ਸੀ ਬਾਹਲਾ ਨੰਬਰ ਸੀ ਉਹਨੇ ਗਲਤੀ ਨਾਲ ਚੁੱਕ ਲਿਆ ਮੈਂ ਤਾਂ ਬਾਅਦ ਫੋਨ ਚੁੱਕਿਆ ਨਾ ਕਰੋ ਜੀ ਉਹਨੇ ਚੁੱਕਨੇ ਤੋਂ ਬੰਦਾ ਕਹਿੰਦਾ ਡੋਟ ਨਿੱਜਰ ਨਾਲ ਗੱਲ ਕਰਾ ਉਹ ਮੇਰੇ ਪੀਏ ਕਹਿੰਦਾ 200 ਸੀ ਕੀ ਗੱਲ ਕਰਨੀ ਆ ਉਹ ਬੰਦਾ ਉਹਨੇ ਦੱਸਿਆ ਨਹੀਂ ਕੀ ਕੰਮ ਹੈ ਪਰ ਜੋ ਨਾਂ ਦੱਸਿਆ ਸੀ ਉਹਨੇ ਉਹ ਬਾਅਦ ਪਤਾ ਲੱਗਾ ਕਿ ਉਹ ਜਿਹੜੇ ਬਾਕੀ ਆ ਮੇਰੇ ਨਾਲ ਨੇ ਸੋਦਾ ਬਨਾ ਹੋਈ ਸੀਗਾ ਸੋ ਇਸ ਕਰਕੇ ਹੋ ਸਕਦਾ ਕਿ ਉਹ ਟਰਾਈ ਕਰ ਰਹੇ ਹੋ ਪਰ ਮੈਨੂੰ ਮੇਰਾ ਕੋਈ ਕਿਸੇ ਗੱਲ ਨਹੀਂ ਇਸ ਤਰ੍ਹਾਂ ਬੀਜੇਪੀ ਦਾਵਾ ਕਰੇ ਕਿ 400 ਪਾਰ ਲੋਕ ਸਮਝਣਾ ਦੇਸੀ ਲੱਗਦਾ ਕੋਈ ਲੱਗਦਾ ਨਹੀਂ ਹੈ ਜੇ ਆਏਗਾ ਤੇ ਹਿੰਦੁਸਤਾਨ ਵਾਸਤੇ ਬਹੁਤ ਮਾੜਾ ਦਿਨ ਹੋਏਗਾ ਬਹੁਤ ਹੀ ਸਟਰੋਂਗ ਕੋਈ ਪਾਰਟੀ ਨੂੰ ਜੀ ਆਰਗਨਾਈਜੇਸ਼ਨ ਬਹੁਤ ਸਟਰੋਂਗ ਜੇਦੀ ਹੈ 2/3 ਮੈਜੋਰਟੀ ਲਿਮਿਟ ਜੇ ਜੀ ਤੁਹਾਡੀ ਕਨਸਟਿਟਿਊਸ਼ਨ ਚੇਂਜ ਹੋ ਜਾਣੀ ਹੈ ਅਸੀਂ ਅੱਖਾਂ ਚ ਘਸੋਂਦੇ ਤੇ ਰੋਣਾ ਹਿੰਦੁਸਤਾਨੀਆਂ ਨੇ ਪਰ ਉਹ ਟਾਈਮ ਬਹੁਤ ਡੇਟ ਹੋ ਜਾਣਾ ਹੈ ਐਵੇਂ ਮਛਰੇ ਫਿਰਦੇ ਆਂ ਸੋ ਪੰਜਾਬੀ ਦੇ ਖਾਸਟੈਂਡ ਰਹਿਣਗੇ ਆਪਣਾ ਪਰ ਨਾ ਬਾਕੀ ਹਿੰਦਸਤਾਨ ਨੂੰ ਮੇਰੀ ਪਰਮਾਤਮਾ ਕੋ ਸਰਦਾਸੀ ਹੈ ਤੇ ਹਿੰਦਸਤਾਨ ਨੂੰ ਰਿਕੁਐਸਟ ਵੀ ਹੈ ਕਿ ਸੋਚ ਕੇ ਵੋਟ ਪਾਓ ਜਿਹੜੇ ਗੱਲਾਂ ਚੰਗੀਆਂ ਸੁਹਾਣੀਆਂ ਲੱਗਦੀਆਂ ਹੁੰਦੀਆਂ ਨੇ ਚੰਗੀਆਂ ਨਹੀਂ ਹੁੰਦੀਆਂ ਠੀਕ ਹੈ ਜੀ ਪੰਜਾਬ ਤੋਂ ਪਹਿਲੀ ਵਾਰੀ ਕੰਦੇ ਚੌਨ ਲੱਗਦੀ ਹੈ ਜਿੱਥੇ ਗੱਲ ਜੋੜ ਘੜ ਜੋੜ ਤੱਕ ਕਟਾਵਾਂ ਜਿੱਥੇ ਹੋਣ ਗਏ ਹਨ